ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰੋਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ rich dad poor dad. ਜਿਵੇਂ ਮੈਂ ਹੁਣੇ ਹੀ ਕਿਹਾ ਸੀ ਕਿ ਮੋਟਰਸਾਈਕਲ ਤੋਂ ਵਾਰ-ਵਾਰ ਡਿੱਗਣਾ ਗੱਡੀ ਚਲਾਉਣਾ ਸਿੱਖਣ ਦੀ ਪ੍ਰਕਿਰਿਆ ਦਾ ਹੀ ਹਿੱਸਾ ਸੀ। ਮੈਨੂੰ ਯਾਦ ਹੈ ਕਿ ਡਿੱਗਣ ਤੋਂ ਬਾਅਦ ਮੇਰੇ ਅੰਦਰ ਗੱਡੀ ਚਲਾਉਣ ਲਈ ਹੋਰ ਜ਼ਿਆਦਾ ਦ੍ਰਿੜ ਨਿਸ਼ਚਾ ਆ ਗਿਆ ਸੀ। ਮੇਰਾ ਦ੍ਰਿੜ ਨਿਸ਼ਚਾ ਡਿੱਗਣ ਤੋਂ ਘੱਟ ਨਹੀਂ ਸੀ ਹੋਇਆ। ਮੈਂ ਇਹ ਵੀ ਕਿਹਾ ਸੀ ਕਿ ਮੈਂ ਕਦੇ ਵੀ ਕਿਸੇ ਗੋਲਫਰ ਨੂੰ ਨਹੀਂ ਮਿਲਿਆ ਜਿਸ ਦੀ ਬਾਲ ਕਦੇ ਗਲਤ ਨਹੀਂ ਸੀ ਗਈ ਹੋਵੇ। ਕਿਸੇ ਚੋਟੀ ਦੇ ਪ੍ਰੋਫੈਸ਼ਨਲ ਲਈ ਬਾਲ ਗੁਆਚਣਾ ਜਾਂ ਟੂਰਨਾਮੈਂਟ ਹਾਰਨਾ ਉਸ ਨੂੰ ਜ਼ਿਆਦਾ ਬਿਹਤਰ ਬਣਨ, ਕਰੜੀ ਮਿਹਨਤ ਕਰਨ ਤੇ ਜ਼ਿਆਦਾ ਅਧਿਐਨ ਕਰਨ ਲਈ ਪ੍ਰੇਰਿਤ ਕਰਦਾ ਹੈ। ਇਸ ਨਾਲ ਉਹ ਜ਼ਿਆਦਾ ਬਿਹਤਰ ਬਣਦੇ ਹਨ। ਜਿੱਤਣ ਵਾਲਿਆਂ ਲਈ ਹਾਰ ਪ੍ਰੇਰਨਾਦਾਇਕ ਬਣ ਜਾਂਦੀ ਹੈ, ਹਾਰਨ ਵਾਲਿਆਂ ਨੂੰ ਹਾਰ ਬਰਬਾਦ ਕਰ ਦਿੰਦੀ ਹੈ। ਜੌਨ ਡੀ ਰੌਕਫੇਲਰ ਦੇ ਸ਼ਬਦਾਂ ਵਿੱਚ, ਮੈਂ ਹਮੇਸ਼ਾ ਹਰ ਸੰਕਟ ਨੂੰ ਅਵਸਰ ਵਿੱਚ ਬਦਲਣ ਦੀ ਕੋਸ਼ਿਸ਼ ਕਰਦਾ ਸੀ ਅਤੇ ਜਾਪਾਨੀ ਅਮਰੀਕੀ ਹੋਣ ਦੇ ਨਾਤੇ ਮੈਂ ਵੀ ਇਹੀ ਕਹਿ ਸਕਦਾ ਹਾਂ। ਕਈ ਲੋਕ ਕਹਿੰਦੇ ਹਨ ਕਿ ਪਰਲ ਹਾਰਬਰ ਅਮਰੀਕੀ ਗਲਤੀ ਸੀ। ਮੈਂ ਕਹਿੰਦਾ ਹਾਂ ਕਿ ਇਹ ਜਾਪਾਨੀ ਗਲਤੀ ਸੀ। ਟੋਰਾ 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 ਫਿਲਮ ਵਿੱਚ ਇੱਕ ਧੀਰਜਵਾਨ ਜਾਪਾਨੀ ਐਡਮਿਰਲ ਖੁਸ਼ੀਆਂ ਮਨਾ ਰਹੇ ਆਪਣੇ ਹੇਠਲਿਆਂ ਨੂੰ ਕਹਿੰਦਾ ਹੈ, ਮੈਨੂੰ ਡਰ ਹੈ ਕਿ ਅਸੀਂ ਇੱਕ ਸੁੱਤੇ ਹੋਏ ਡਰੈਗਨ ਨੂੰ ਜਗਾ ਦਿੱਤਾ ਹੈ। ਪਰਲ ਹਾਰਬਰ ਨੂੰ ਯਾਦ ਕਰੋ, ਇੱਕ ਨਾਅਰਾ ਬਣ ਗਿਆ। ਇਹ ਅਮਰੀਕਾ ਦੀ ਸਭ ਤੋਂ ਵੱਡੀ ਹਾਰਾਂ ਵਿੱਚੋਂ ਇੱਕ ਸੀ, ਫਿਰ ਵੀ ਇਸੇ ਕਾਰਨ ਉਸ ਨੂੰ ਜਿੱਤਣ ਦੀ ਪ੍ਰੇਰਨਾ ਮਿਲੀ। ਇਸ ਵੱਡੀ ਹਾਰ ਤੋਂ ਅਮਰੀਕਾ ਨੂੰ ਤਾਕਤ ਮਿਲੀ ਅਤੇ ਅਮਰੀਕਾ ਛੇਤੀ ਹੀ ਦੁਨੀਆ 'ਚ ਇੱਕ ਬਹੁਤ ਵੱਡੀ ਤਾਕਤ ਦੇ ਰੂਪ 'ਚ ਉੱਭਰ ਕੇ ਸਾਹਮਣੇ ਆਇਆ। ਅਸਫਲਤਾ ਜਿੱਤਣ ਵਾਲੇ ਨੂੰ ਪ੍ਰੇਰਨਾ ਅਤੇ ਹਾਰਨ ਵਾਲੇ ਨੂੰ ਬਰਬਾਦ ਕਰ ਦਿੰਦੀ ਹੈ। ਇਹ ਜਿੱਤਣ ਵਾਲਿਆਂ ਦਾ ਸਭ ਤੋਂ ਵੱਡਾ ਰਾਜ਼ ਤੇ ਸੂਤਰ ਹੈ। ਇਹ ਉਹ ਰਾਜ਼ ਹੈ ਜਿਸ ਨੂੰ ਹਾਰਨ ਵਾਲੇ ਨਹੀਂ ਜਾਣਦੇ। ਜਿੱਤਣ ਵਾਲਿਆਂ ਦਾ ਮਹਾਨਤਮ ਰਾਜ਼ ਇਹ ਹੈ ਕਿ ਅਸਫਲਤਾ ਜਿੱਤਣ ਦੀ ਪ੍ਰੇਰਨਾ ਦਿੰਦੀ ਹੈ। ਇਸ ਲਈ ਉਹਨਾਂ ਨੂੰ ਹਾਰ ਕੋਲੋਂ ਡਰ ਨਹੀਂ ਲੱਗਦਾ। ਮੈਂ ਫਰੈਨ ਟਾਰਕੇਟਨ ਦੇ ਸ਼ਬਦਾਂ ਨੂੰ ਇੱਕ ਵਾਰ ਫਿਰ ਤੋਂ ਦੁਹਰਾਉਣਾ ਚਾਹੁੰਦਾ ਹਾਂ, ਜਿੱਤਣ ਦਾ ਮਤਲਬ ਹੈ ਹਾਰ ਤੋਂ ਨਹੀਂ ਡਰਨਾ। ਫਰੈਨ ਟਾਰਕੇਟਨ ਵਰਗੇ ਲੋਕ ਹਾਰਨ ਤੋਂ ਇਸ ਲਈ ਨਹੀਂ ਡਰਦੇ ਕਿਉਂਕਿ ਉਹ ਜਾਣਦੇ ਹਨ ਕਿ ਉਹ ਕੌਣ ਹਨ। ਉਹ ਹਾਰਨ ਤੋਂ ਨਫ਼ਰਤ ਕਰਦੇ ਹਨ। ਇਸ ਲਈ ਉਹ ਜਾਣਦੇ ਹਨ ਕਿ ਹਾਰ ਕੇਵਲ ਉਹਨਾਂ ਨੂੰ ਬਿਹਤਰ ਬਣਨ ਲਈ ਪ੍ਰੇਰਿਤ ਕਰ ਸਕਦੀ ਹੈ। ਹਾਰਨ ਤੋਂ ਡਰਨ ਅਤੇ ਹਾਰਨ ਤੋਂ ਨਫ਼ਰਤ ਕਰਨ ਵਿੱਚ ਬੜਾ ਅੰਤਰ ਹੁੰਦਾ ਹੈ। ਜ਼ਿਆਦਾਤਰ ਲੋਕ ਪੈਸਾ ਗੁਆਉਣ ਤੋਂ ਇੰਨਾ ਡਰਦੇ ਹਨ ਕਿ ਉਹ ਹਾਰ ਜਾਂਦੇ ਹਨ। ਉਹ ਡੁਪਲੈਕਸ ਦੇ ਕਾਰਨ ਹੀ ਦਿਵਾਲੀਆ ਹੋ ਜਾਂਦੇ ਹਨ।
ਆਰਥਿਕ ਰੂਪ ਤੋਂ ਉਹ ਜੀਵਨ ਵਿੱਚ ਬਹੁਤ ਜ਼ਿਆਦਾ ਸੁਰੱਖਿਆਤਮਕ ਖੇਡ ਖੇਡਦੇ ਹਨ ਤੇ ਉਹ ਵੀ ਛੋਟੇ ਪੈਮਾਨੇ ਉੱਤੇ। ਉਹ ਵੱਡੇ ਘਰ ਅਤੇ ਵੱਡੀਆਂ ਕਾਰਾਂ ਖਰੀਦ ਤਾਂ ਲੈਂਦੇ ਹਨ, ਪਰ ਉਹ ਵੱਡੇ ਨਿਵੇਸ਼ ਨਹੀਂ ਕਰਦੇ। ਉਹ ਮੁੱਖ ਕਾਰਨ ਜਿਸ ਦੇ ਕਰਕੇ 90% ਅਮਰੀਕੀ ਜਨਤਾ ਪੈਸਿਆਂ ਲਈ ਸੰਘਰਸ਼ ਕਰਦੀ ਹੈ, ਇਹ ਹੈ ਕਿ ਉਹ ਹਾਰ ਤੋਂ ਬਚਣ ਲਈ ਖੇਡਦੇ ਹਨ, ਉਹ ਜਿੱਤਣ ਲਈ ਨਹੀਂ ਖੇਡਦੇ। ਉਹ ਆਪਣੇ ਫਾਈਨੈਂਸ਼ੀਅਲ ਪਲਾਨਰਸ ਜਾਂ ਅਕਾਊਂਟੈਂਟਸ ਜਾਂ ਸਟਾਕ ਬ੍ਰੋਕਰਸ ਕੋਲ ਜਾਂਦੇ ਹਨ ਅਤੇ ਇੱਕ ਸੰਤੁਲਿਤ ਪੋਰਟਫੋਲੀਓ ਖਰੀਦ ਲੈਂਦੇ ਹਨ। ਜ਼ਿਆਦਾਤਰ ਲੋਕਾਂ ਕੋਲ CD, ਘੱਟ ਆਮਦਨ ਵਾਲੇ ਬੌਂਡ, ਮਿਊਚੁਅਲ ਫੰਡ ਅਤੇ ਬਹੁਤ ਘੱਟ ਸਟਾਕਸ 'ਚ ਬਹੁਤ ਪੈਸਾ ਨਕਦ ਜਮ੍ਹਾਂ ਹੁੰਦਾ ਹੈ। ਇਹ ਇੱਕ ਸੁਰੱਖਿਅਤ ਅਤੇ ਸਿਆਣਪ ਭਰਿਆ ਪੋਰਟਫੋਲੀਓ ਹੁੰਦਾ ਹੈ, ਪਰ ਇਹ ਜਿੱਤਣ ਵਾਲਾ ਪੋਰਟਫੋਲੀਓ ਨਹੀਂ ਹੁੰਦਾ। ਇਹ ਉਸ ਬੰਦੇ ਦਾ ਪੋਰਟਫੋਲੀਓ ਹੁੰਦਾ ਹੈ ਜਿਹੜਾ ਹਾਰਨ ਤੋਂ ਬਚਣ ਲਈ ਖੇਡ ਰਿਹਾ ਹੈ। ਮੈਨੂੰ ਗਲਤ ਨਾ ਸਮਝਣਾ, ਸ਼ਾਇਦ ਇਹ 70% ਆਬਾਦੀ ਤੋਂ ਬਿਹਤਰ ਪੋਰਟਫੋਲੀਓ ਹੁੰਦਾ ਹੈ ਤੇ ਇਹ ਡਰਾਉਣਾ ਹੈ, ਕਿਉਂਕਿ ਪੋਰਟਫੋਲੀਓ ਨਾ ਹੋਣ ਤੋਂ ਤਾਂ ਇਹ ਬਿਹਤਰ ਹੈ। ਸੁਰੱਖਿਅਤ ਪੋਰਟਫੋਲੀਓ ਹੋਣਾ, ਇਹ ਕਿਸੇ ਇਹੋ ਜਿਹੇ ਵਿਅਕਤੀ ਦੇ ਲਈ ਬਹੁਤ ਵਧੀਆ ਪੋਰਟਫੋਲੀਓ ਹੁੰਦਾ ਹੈ ਜਿਹੜਾ ਸੁਰੱਖਿਆ ਨੂੰ ਪਸੰਦ ਕਰਦਾ ਹੈ, ਪਰ ਸੁਰੱਖਿਅਤ ਖੇਡ ਖੇਡਣ ਤੇ ਸੰਤੁਲਿਤ ਨਿਵੇਸ਼ ਪੋਰਟਫੋਲੀਓ ਉਹ ਤਰੀਕਾ ਨਹੀਂ ਹੈ ਜਿਸ ਨਾਲ ਸਫਲ ਨਿਵੇਸ਼ਕ ਆਪਣਾ ਖੇਡ ਖੇਡਦੇ ਹਨ। ਜੇਕਰ ਤੁਹਾਡੇ ਕੋਲ ਘੱਟ ਪੂੰਜੀ ਹੈ ਤੇ ਤੁਸੀਂ ਅਮੀਰ ਹੋਣਾ ਚਾਹੁੰਦੇ ਹੋ, ਤਾਂ ਪਹਿਲਾਂ ਤਾਂ ਕੇਂਦਰਿਤ ਹੋ ਜਾਵੇ, ਸੰਤੁਲਿਤ ਨਹੀਂ। ਜੇਕਰ ਤੁਸੀਂ ਕਿਸੇ ਸਫਲ ਵਿਅਕਤੀ ਨੂੰ ਦੇਖੋਗੇ ਤਾਂ ਸ਼ੁਰੂਆਤ ਵਿੱਚ ਉਹ ਸੰਤੁਲਿਤ ਨਹੀਂ ਹੁੰਦੇ। ਸੰਤੁਲਿਤ ਲੋਕ ਕਿਤੇ ਨਹੀਂ ਜਾ ਪਾਉਂਦੇ, ਉਹ ਇੱਕ ਥਾਂ ਉੱਤੇ ਬਣੇ ਰਹਿੰਦੇ ਹਨ। ਤਰੱਕੀ ਕਰਨ ਲਈ ਤੁਹਾਨੂੰ ਪਹਿਲਾਂ ਅਸੰਤੁਲਿਤ ਹੋਣਾ ਪੈਂਦਾ ਹੈ। ਇਸ ਨੂੰ ਦੇਖਣ ਵਾਸਤੇ ਤੁਸੀਂ ਆਪਣੇ ਚੱਲਣ ਦੀ ਪ੍ਰਗਤੀ ਨੂੰ ਦੇਖੋ। ਥਾਮਸ ਐਡੀਸਨ ਸੰਤੁਲਿਤ ਨਹੀਂ ਸਨ, ਉਹ ਕੇਂਦਰਿਤ ਸਨ। ਬਿਲ ਗੇਟਸ ਸੰਤੁਲਿਤ ਨਹੀਂ ਸੀ, ਉਹ ਕੇਂਦਰਿਤ ਸੀ। ਡੋਨਾਲਡ ਟਰੰਪ ਕੇਂਦਰਿਤ ਸਨ। ਜਾਰਜ ਸੋਰੋਸ ਕੇਂਦਰਿਤ ਸਨ। ਜਾਰਜ ਪੈਟਨ ਨੇ ਆਪਣੇ ਟੈਂਕਾਂ ਨੂੰ ਫੈਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਕੇਂਦਰਿਤ ਕੀਤਾ ਅਤੇ ਜਰਮਨ ਪੰਕਤੀ ਦੇ ਕਮਜ਼ੋਰ ਟਿਕਾਣਿਆਂ ਨੂੰ ਉਡਾ ਦਿੱਤਾ। ਫਰਾਂਸੀਸੀਆਂ ਨੇ ਮੈਜੀਨੋਟ ਲਾਈਨ ਵਿੱਚ ਆਪਣੀ ਫੌਜੀ ਤਾਕਤ ਨੂੰ ਫੈਲਾਇਆ ਸੀ ਅਤੇ ਤੁਸੀਂ ਜਾਣਦੇ ਹੀ ਹੋ ਕਿ ਉਹਨਾਂ ਦੇ ਨਾਲ ਕੀ ਹੋਇਆ। ਜੇਕਰ ਤੁਹਾਡੇ ਵਿੱਚ ਅਮੀਰ ਹੋਣ ਦੀ ਇੱਛਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਕੇਂਦਰਿਤ ਕਰ ਲਓ। ਆਪਣੇ ਬਹੁਤੇ ਅੰਡਿਆਂ ਨੂੰ ਕੇਵਲ ਕੁਝ ਬਾਸਕਟਸ ਵਿੱਚ ਰੱਖ ਲਓ। ਉਹ ਨਾ ਕਰੋ ਜਿਹੜਾ ਗਰੀਬ ਅਤੇ ਮਿਡਲ ਕਲਾਸ ਲੋਕ ਕਰਦੇ ਹਨ। ਉਹ ਬਹੁਤ ਘੱਟ ਅੰਡਿਆਂ ਨੂੰ ਬਹੁਤ ਸਾਰੀਆਂ ਬਾਸਕਟਸ ਵਿੱਚ ਰੱਖਦੇ ਹਨ। ਜੇਕਰ ਤੁਸੀਂ ਹਾਰਨ ਤੋਂ ਨਫ਼ਰਤ ਕਰਦੇ ਹੋ ਤਾਂ ਸੁਰੱਖਿਅਤ ਖੇਡੋ। ਜੇਕਰ ਹਾਰਨ ਨਾਲ ਤੁਸੀਂ ਕਮਜ਼ੋਰ ਹੋ ਜਾਂਦੇ ਹੋ ਤਾਂ ਸੁਰੱਖਿਅਤ ਖੇਡੋ। ਸੰਤੁਲਿਤ ਨਿਵੇਸ਼ਾਂ ਦਾ ਰਾਹ ਚੁਣੋ। ਜੇਕਰ ਤੁਹਾਡੀ ਉਮਰ 25 ਸਾਲ ਤੋਂ ਜ਼ਿਆਦਾ ਹੈ ਤੇ ਤੁਸੀਂ ਰਿਸਕ ਚੁੱਕਣ ਤੋਂ ਡਰਦੇ ਹੋ ਤਾਂ ਬਦਲੋ ਨਹੀਂ, ਸੁਰੱਖਿਅਤ ਖੇਡੇ, ਪਰ ਇਸ ਦੀ ਸ਼ੁਰੂਆਤ ਛੇਤੀ ਕਰੋ।
ਆਪਣੇ ਅਗਲੇ ਅੰਡੇ ਨੂੰ ਛੇਤੀ ਇਕੱਤਰ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਇਸ ਵਿੱਚ ਸਮਾਂ ਲੱਗਦਾ ਹੈ। ਪਰ ਜੇਕਰ ਤੁਹਾਡੇ ਕੋਲ ਆਜ਼ਾਦੀ ਦੇ ਸੁਪਨੇ ਹਨ, ਚੂਹਾ ਦੌੜ ਤੋਂ ਬਾਹਰ ਨਿਕਲਣ ਦਾ ਇਰਾਦਾ ਹੈ, ਤਾਂ ਤੁਹਾਨੂੰ ਆਪਣੇ ਆਪ ਤੋਂ ਇਹ ਸਵਾਲ ਪੁੱਛਣਾ ਚਾਹੀਦਾ ਹੈ, ਮੈਂ ਕਿਵੇਂ ਅਸਫਲਤਾ ਦਾ ਸਾਹਮਣਾ ਕਰਾਂਗਾ? ਜੇਕਰ ਅਸਫਲਤਾ ਤੋਂ ਤੁਹਾਨੂੰ ਜਿੱਤਣ ਦੀ ਪ੍ਰੇਰਨਾ ਮਿਲਦੀ ਹੈ, ਤਾਂ ਸ਼ਾਇਦ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਪਰ ਕੇਵਲ ਸ਼ਾਇਦ। ਜੇਕਰ ਅਸਫਲਤਾ ਤੁਹਾਨੂੰ ਕਮਜ਼ੋਰ ਬਣਾ ਦਿੰਦੀ ਹੈ ਜਾਂ ਤੁਹਾਡੇ ਉੱਤੇ ਮਾਨਸਿਕ ਤਣਾਅ ਪਾਉਂਦੀ ਹੈ, ਉਸ ਵਿਗੜੇ ਨਵਾਬ ਵਾਂਗ ਜਿਹੜਾ ਹਰ ਵਾਰੀ ਕੋਈ ਚੀਜ਼ ਗਲਤ ਹੋਣ 'ਤੇ ਮੁਕੱਦਮਾ ਦਾਇਰ ਕਰਨ ਵਾਸਤੇ ਵਕੀਲ ਨੂੰ ਲੱਭਦਾ ਹੈ, ਤਾਂ ਸੁਰੱਖਿਅਤ ਖੇਡ ਹੀ ਖੇਡੋ। ਆਪਣੀ ਦਿਨ ਦੀ ਨੌਕਰੀ ਨੂੰ ਬਣਾਏ ਰੱਖੋ, ਬੌਂਡ ਜਾਂ ਮਿਊਚੁਅਲ ਫੰਡ ਖਰੀਦੋ, ਪਰ ਯਾਦ ਰੱਖੋ ਕਿ ਇਹਨਾਂ ਵਿੱਚ ਵੀ ਖਤਰਾ ਹੁੰਦਾ ਹੈ, ਹਾਲਾਂਕਿ ਤੁਲਨਾਤਮਕ ਰੂਪ ਤੋਂ ਉਹ ਜ਼ਿਆਦਾ ਸੁਰੱਖਿਅਤ ਹੁੰਦੇ ਹਨ। ਮੈਂ ਇਹ ਸਾਰਾ ਕੁਝ ਇਸ ਲਈ ਕਹਿ ਰਿਹਾ ਹਾਂ ਕਿਉਂਕਿ ਟੈਕਸਾਸ ਅਤੇ ਫਰੈਨ ਟਾਰਕੇਟਨ ਦਾ ਜ਼ਿਕਰ ਕਰ ਰਿਹਾ ਹਾਂ, ਕਿਉਂਕਿ ਸੰਪਤੀ ਵਾਲੇ ਕਾਲਮ ਨੂੰ ਵਧਾਉਣਾ ਸੌਖਾ ਹੈ। ਇਹ ਇੱਕ ਘੱਟ ਬੁੱਧੀ ਦਾ ਖੇਡ ਹੈ। ਇਸ ਵਿੱਚ ਬਹੁਤ ਜ਼ਿਆਦਾ ਸਿੱਖਿਆ ਦੀ ਲੋੜ ਨਹੀਂ ਹੈ। ਪੰਜਵੀਂ ਕਲਾਸ ਦਾ ਗਣਿਤ ਦਾ ਵਿਦਿਆਰਥੀ ਵੀ ਇਹ ਕਰ ਸਕਦਾ ਹੈ। ਪਰ ਸੰਪਤੀ ਵਾਲੇ ਕਾਲਮ ਨੂੰ ਤੇਜ਼ੀ ਨਾਲ ਵਧਾਉਣਾ ਬਹੁਤ ਜ਼ਿਆਦਾ ਬੁੱਧੀ ਦਾ ਖੇਡ ਹੈ। ਇਸ ਵਿੱਚ ਹਿੰਮਤ, ਧੀਰਜ ਅਤੇ ਅਸਫਲਤਾ ਝੱਲਣ ਦੀ ਤਾਕਤ ਦੀ ਲੋੜ ਹੈ। ਹਾਰਨ ਵਾਲੇ ਅਸਫਲਤਾ ਤੋਂ ਬਚਦੇ ਹਨ, ਜਦੋਂ ਕਿ ਅਸਫਲਤਾ ਹਾਰ ਨੂੰ ਜਿੱਤ ਵਿੱਚ ਬਦਲ ਸਕਦੀ ਹੈ। ਏਲੋਮੋ ਨੂੰ ਯਾਦ ਰੱਖੋ। ਕਾਰਨ ਨੰਬਰ 2, ਸਨਕੀਪਣ ਤੋਂ ਪਾਰ ਪਾਉਣਾ। ਅਸਮਾਨ ਡਿੱਗ ਰਿਹਾ ਹੈ, ਅਸਮਾਨ ਡਿੱਗ ਰਿਹਾ ਹੈ। ਸਾਡੇ ਵਿੱਚੋਂ ਕਈ ਲੋਕ ਉਸ ਛੋਟੇ ਕੁੱਕੜ ਦੀ ਕਹਾਣੀ ਨੂੰ ਜਾਣਦੇ ਹਨ, ਜਿਹੜਾ ਅਸਮਾਨ ਡਿੱਗਣ ਦੀ ਚੇਤਾਵਨੀ ਦਿੰਦਾ ਹੋਇਆ ਆਪਣੇ ਦੜਬੇ ਵੱਲ ਦੌੜ ਰਿਹਾ ਸੀ। ਅਸੀਂ ਇਹੋ ਜਿਹੇ ਬਹੁਤ ਸਾਰੇ ਲੋਕਾਂ ਨੂੰ ਜਾਣਦੇ ਹਾਂ, ਪਰ ਸਾਡੇ ਸਾਰਿਆਂ ਦੇ ਅੰਦਰ ਇੱਕ ਇਹੋ ਜਿਹਾ ਹੀ ਛੋਟਾ ਕੁੱਕੜ ਹੁੰਦਾ ਹੈ। ਅਤੇ ਜਿਵੇਂ ਮੈਂ ਪਹਿਲਾਂ ਕਿਹਾ, ਸਣਕੀ ਵਿਅਕਤੀ ਦਰਅਸਲ ਛੋਟੇ ਕੁੱਕੜੇ ਵਾਂਗ ਨਹੀਂ ਹੁੰਦੇ। ਸਾਡੇ ਸਾਰਿਆਂ ਅੰਦਰ ਇੱਕ ਛੋਟਾ ਕੁੱਕੜ ਹੁੰਦਾ ਹੈ, ਜਿਹੜਾ ਉਸੇ ਵੇਲੇ ਹੀ ਉੱਭਰ ਕੇ ਸਾਹਮਣੇ ਆਉਂਦਾ ਹੈ ਜਦੋਂ ਸਾਡੇ ਵਿਚਾਰਾਂ 'ਤੇ ਡਰ ਅਤੇ ਸ਼ੱਕ ਹਾਵੀ ਹੋ ਜਾਣ। ਸਾਡੇ ਸਾਰਿਆਂ ਦੇ ਮਨਾਂ ਅੰਦਰ ਸ਼ੰਕਾਵਾਂ ਵੀ ਹੁੰਦੀਆਂ ਹਨ। ਮੈਂ ਸਮਾਰਟ ਨਹੀਂ ਹਾਂ, ਮੈਂ ਬਹੁਤਾ ਚੰਗਾ ਨਹੀਂ ਹਾਂ, ਫਲਾਣਾ ਵਿਅਕਤੀ ਮੇਰੇ ਤੋਂ ਬਿਹਤਰ ਹੈ। ਸਾਡੀਆਂ ਫਿਕਰਾਂ ਆਮ ਕਰਕੇ ਸਾਨੂੰ ਨਿਕੰਮਾ ਕਰ ਦਿੰਦੀਆਂ ਹਨ। ਅਸੀਂ ਕੀ ਹੋਵਾਂਗੇ ਵਾਲਾ ਖੇਡ ਖੇਡਦੇ ਹਾਂ। ਕੀ ਹੋਵੇਗਾ ਜੇਕਰ ਮੇਰੇ ਨਿਵੇਸ਼ ਕਰਨ ਤੋਂ ਬਾਅਦ ਅਰਥ ਵਿਵਸਥਾ ਢਹਿ ਪਵੇ, ਜਾਂ ਕੀ ਹੋਵੇਗਾ ਜਦੋਂ ਮੇਰਾ ਕੰਟਰੋਲ ਖਤਮ ਹੋ ਜਾਵੇ ਅਤੇ ਮੈਂ ਪੈਸਾ ਵਾਪਸ ਨਾ ਚੁਕਾ ਸਕਾਂ? ਕੀ ਹੋਵੇਗਾ ਜੇਕਰ ਘਟਨਾਵਾਂ ਮੇਰੀ ਯੋਜਨਾ ਦੇ ਹਿਸਾਬ ਨਾਲ ਨਾ ਹੋਣ? ਜਾਂ ਸਾਡੇ ਕਈ ਇਹੋ ਜਿਹੇ ਦੋਸਤ ਅਤੇ ਪਿਆਰੇ ਵੀ ਹੋ ਸਕਦੇ ਹਨ ਜਿਹੜੇ ਸਾਨੂੰ ਆਪਣੀ ਕਮਜ਼ੋਰੀਆਂ ਦੀ ਯਾਦ ਦਿਵਾ ਸਕਦੇ ਹਨ, ਚਾਹੇ ਅਸੀਂ ਉਹਨਾਂ ਦੀ ਸਲਾਹ ਮੰਗੀ ਹੋਵੇ ਜਾਂ ਨਹੀਂ।
ਉਹ ਅਕਸਰ ਕਹਿੰਦੇ ਹਨ, ਤੁਹਾਨੂੰ ਇੰਜ ਕਿਉਂ ਲੱਗਦਾ ਹੈ ਕਿ ਤੁਸੀਂ ਇਹ ਕਰ ਸਕਦੇ ਹੋ? ਜਾਂ ਜੇਕਰ ਇਹ ਇੰਨਾ ਵਧੀਆ ਹੁੰਦਾ ਤਾਂ ਹਰ ਕੋਈ ਇਸ ਤਰ੍ਹਾਂ ਕਿਉਂ ਨਹੀਂ ਕਰ ਰਿਹਾ ਹੈ? ਜਾਂ ਇਹ ਕਦੇ ਸਫਲ ਨਹੀਂ ਹੋ ਸਕਦਾ। ਤੁਹਾਨੂੰ ਪਤਾ ਹੀ ਨਹੀਂ ਹੈ ਕਿ ਤੁਸੀਂ ਕਿਸ ਬਾਰੇ ਗੱਲਾਂ ਕਰ ਰਹੇ ਹੋ। ਸ਼ੱਕ ਦੇ ਇਹ ਤੀਰ ਕਈ ਵਾਰੀ ਇੰਨੇ ਤਿੱਖੇ ਹੁੰਦੇ ਹਨ ਕਿ ਅਸੀਂ ਕੰਮ ਕਰਨਾ ਸ਼ੁਰੂ ਹੀ ਨਹੀਂ ਕਰ ਪਾਉਂਦੇ। ਸਾਡੇ ਅੰਦਰ ਡਰ ਬੈਠ ਜਾਂਦਾ ਹੈ। ਕਈ ਵਾਰੀ ਅਸੀਂ ਸੌਂ ਵੀ ਨਹੀਂ ਪਾਉਂਦੇ। ਅਸੀਂ ਅੱਗੇ ਵਧਣ ਵਿੱਚ ਅਸਫਲ ਹੁੰਦੇ ਹਾਂ ਤਾਂ ਅਸੀਂ ਸੁਰੱਖਿਅਤ ਚੀਜ਼ਾਂ ਦੇ ਨਾਲ ਹੀ ਬਣੇ ਰਹਿੰਦੇ ਹਾਂ ਤੇ ਮੌਕੇ, ਅਵਸਰ ਸਾਡੇ ਕੋਲੋਂ ਦੀ ਹੋ ਕੇ ਗੁਜ਼ਰ ਜਾਂਦੇ ਹਨ। ਅਸੀਂ ਜ਼ਿੰਦਗੀ ਨੂੰ ਆਪਣੇ ਕੋਲੋਂ ਦੀ ਗੁਜ਼ਰਦੇ ਹੋਏ ਦੇਖਦੇ ਰਹਿੰਦੇ ਹਾਂ ਤੇ ਆਪਣੇ ਸਰੀਰ ਵਿੱਚ ਜਕੜਨ ਦੇ ਕਾਰਨ ਬਿਨਾਂ ਹਿੱਲੇ-ਡੁੱਲੇ ਬੈਠੇ ਰਹਿੰਦੇ ਹਾਂ। ਅਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇੰਜ ਹੀ ਮਹਿਸੂਸ ਕੀਤਾ ਹੋਵੇਗਾ ਤੇ ਕਈ ਲੋਕਾਂ ਦੇ ਨਾਲ ਤਾਂ ਇਹ ਬਹੁਤ ਵਾਰੀ ਵੀ ਹੋਇਆ ਹੋਵੇਗਾ। ਫਾਈਡੈਲਿਟੀ ਮੈਗਲੇਨ ਮਿਊਚੁਅਲ ਫੰਡ ਦੇ ਪੀਟਰ ਲਿੰਚ ਅਸਮਾਨ ਡਿੱਗਣ ਦੀ ਚੇਤਾਵਨੀਆਂ ਨੂੰ ਰੌਲਾ ਕਹਿ ਕੇ ਸੱਦਦੇ ਹਨ ਤੇ ਅਸੀਂ ਸਾਰੇ ਇਸ ਨੂੰ ਸੁਣਦੇ ਹਾਂ। ਰੌਲਾ ਜਾਂ ਤਾਂ ਸਾਡੇ ਦਿਮਾਗ ਅੰਦਰ ਸੁਣਾਈ ਦਿੰਦਾ ਹੈ ਜਾਂ ਫਿਰ ਇਹ ਬਾਹਰੋਂ ਆਉਂਦਾ ਹੈ, ਆਮ ਕਰਕੇ ਦੋਸਤਾਂ ਤੋਂ, ਪਰਿਵਾਰ ਕੋਲੋਂ, ਸਾਥੀਆਂ ਜਾਂ ਮੀਡੀਆ ਕੋਲੋਂ। ਲਿੰਚ 1950 ਦੇ ਦਹਾਕੇ ਦੇ ਦੌਰਾਨ ਦਾ ਤਜਰਬਾ ਦੱਸਦੇ ਹਨ, ਜਦੋਂ ਪਰਮਾਣੂ ਜੰਗ ਦਾ ਖ਼ਤਰਾ ਅਖ਼ਬਾਰਾਂ ਵਿੱਚ ਇੰਨਾ ਜ਼ਿਆਦਾ ਪ੍ਰਚਾਰਿਆ ਗਿਆ ਸੀ ਕਿ ਲੋਕਾਂ ਨੇ ਫਾਲਆਊਟ ਸ਼ੈਲਟਰਜ਼ ਬਣਾ ਲਏ ਸਨ ਤੇ ਅੰਨ-ਪਾਣੀ ਇਕੱਤਰ ਕਰਨਾ ਆਰੰਭ ਕਰ ਦਿੱਤਾ ਸੀ। ਜੇਕਰ ਫਾਲਆਊਟ ਸ਼ੈਲਟਰ ਬਣਾਉਣ ਦੀ ਬਜਾਏ ਇਸ ਪੈਸੇ ਨੂੰ ਸਿਆਣਪ ਨਾਲ ਬਾਜ਼ਾਰ ਵਿੱਚ ਨਿਵੇਸ਼ ਕੀਤਾ ਜਾਂਦਾ, ਤਾਂ ਸ਼ਾਇਦ ਅੱਜ ਉਹ ਆਰਥਿਕ ਤੌਰ 'ਤੇ ਆਜ਼ਾਦ ਹੁੰਦੇ। ਜਦੋਂ ਕੁਝ ਸਾਲ ਪਹਿਲਾਂ ਲਾਸ ਏਂਜਲਸ ਵਿੱਚ ਦੰਗੇ ਭੜਕੇ ਤਾਂ ਸਾਰੇ ਦੇਸ਼ ਅੰਦਰ ਬੰਦੂਕ ਦੀ ਵਿਕਰੀ ਵੀ ਵਧ ਗਈ। ਵਾਸ਼ਿੰਗਟਨ ਰਾਜ ਵਿੱਚ ਇੱਕ ਆਦਮੀ ਹੈਮਬਰਗਰ ਦੇ ਮਾਸ ਕਾਰਨ ਮਰ ਜਾਂਦਾ ਹੈ ਅਤੇ ਐਰੀਜ਼ੋਨਾ ਹੈਲਥ ਡਿਪਾਰਟਮੈਂਟ ਸਾਰੇ ਰੈਸਟੋਰੈਂਟਸ ਨੂੰ ਆਰਡਰ ਦਿੰਦਾ ਹੈ ਕਿ ਬੀਫ ਨੂੰ ਚੰਗੀ ਤਰ੍ਹਾਂ ਪਕਾਇਆ ਜਾਵੇ। ਇੱਕ ਦਵਾਈ ਦੀ ਕੰਪਨੀ ਨੈਸ਼ਨਲ ਟੀਵੀ ਵਿਗਿਆਪਨ 'ਚ ਲੋਕਾਂ ਨੂੰ ਸਰਦੀ ਹੁੰਦਿਆਂ ਦਿਖਾਉਂਦੀ ਹੈ। ਵਿਗਿਆਪਨ ਫਰਵਰੀ 'ਚ ਦਿਖਾਇਆ ਜਾਂਦਾ ਹੈ। ਸਰਦੀ ਨਾਲੋਂ ਪੀੜਤ ਹੋਣ ਵਾਲਿਆਂ ਦੀ ਗਿਣਤੀ ਵਧ ਜਾਂਦੀ ਹੈ ਤੇ ਉਸ ਦਵਾਈ ਦੀ ਵਿਕਰੀ ਵੀ। ਜ਼ਿਆਦਾਤਰ ਲੋਕ ਗਰੀਬ ਹੁੰਦੇ ਹਨ ਕਿਉਂਕਿ ਜਦੋਂ ਨਿਵੇਸ਼ ਦੀ ਗੱਲ ਆਉਂਦੀ ਹੈ ਤਾਂ ਸੰਸਾਰ ਵਿੱਚ ਇਹੋ ਜਿਹੇ ਛੋਟੇ ਕੁੱਕੜਾਂ ਦੀ ਗਿਣਤੀ ਵਧ ਜਾਂਦੀ ਹੈ, ਜਿਹੜੇ ਇਹ ਚੀਕਦੇ ਹੋਏ ਘੁੰਮ ਰਹੇ ਹੁੰਦੇ ਹਨ, ਅਸਮਾਨ ਡਿੱਗ ਰਿਹਾ ਹੈ, ਅਸਮਾਨ ਡਿੱਗ ਰਿਹਾ ਹੈ। ਅਤੇ ਛੋਟੇ ਕੁੱਕੜ ਇਸ ਲਈ ਪ੍ਰਭਾਵੀ ਹੁੰਦੇ ਹਨ ਕਿਉਂਕਿ ਸਾਡੇ ਸਾਰਿਆਂ ਦੇ ਅੰਦਰ ਇੱਕ ਛੋਟਾ ਕੁੱਕੜ ਹੁੰਦਾ ਹੈ। ਵਿਨਾਸ਼ ਦੀਆਂ ਅਫ਼ਵਾਹਾਂ ਅਤੇ ਮਾੜੇ ਸਮੇਂ ਦੀ ਕਲਪਨਾ ਨਾਲ ਤੁਹਾਡੇ ਮਨ ਅੰਦਰ ਸ਼ੱਕ ਅਤੇ ਡਰ ਪੈਦਾ ਨਾ ਹੋਵੇ, ਇਸ ਲਈ ਬਹੁਤ ਜ਼ਿਆਦਾ ਬਹਾਦਰੀ ਦੀ ਲੋੜ ਹੁੰਦੀ ਹੈ। 1992 'ਚ ਮੇਰਾ ਰਿਚਰਡ ਨਾਂ ਦਾ ਦੋਸਤ ਮੈਨੂੰ ਮਿਲਣ ਫਿਨਿਕਸ ਆਇਆ। ਉਹ ਸਟਾਕਸ ਅਤੇ ਰੀਅਲ ਅਸਟੇਟ ਵਿੱਚ ਸਾਡੇ ਵੱਲੋਂ ਚਲਾਏ ਗਏ ਕੰਮਾਂ ਨਾਲ ਬੜਾ ਪ੍ਰਭਾਵਿਤ ਸੀ। ਫਿਨਿਕਸ 'ਚ ਰੀਅਲ ਅਸਟੇਟ ਦੀ ਕੀਮਤਾਂ ਵਿੱਚ ਮੰਦੀ ਚੱਲ ਰਹੀ ਸੀ। ਅਸੀਂ ਉਸ ਦੇ ਨਾਲ 2 ਦਿਨ ਗੁਜ਼ਾਰੇ ਅਤੇ ਉਸ ਨੇ ਦੱਸਿਆ ਕਿ ਕੈਸ਼ ਫਲੋ ਤੇ ਪੂੰਜੀ ਵਧਾਉਣ ਦੇ ਲਈ ਕੁਝ ਵਧੀਆ ਮੌਕੇ ਮੌਜੂਦ ਹਨ।
ਮੇਰੀ ਪਤਨੀ ਅਤੇ ਮੈਂ ਰੀਅਲ ਅਸਟੇਟ ਏਜੰਟ ਨਹੀਂ ਹਾਂ। ਅਸੀਂ ਖਾਲਿਸ ਤੌਰ 'ਤੇ ਨਿਵੇਸ਼ਕ ਹਾਂ। ਇੱਕ ਰਿਜ਼ੋਰਟ ਕਮਿਊਨਿਟੀ 'ਚ ਇੱਕ ਯੂਨਿਟ ਤੈਅ ਕਰਨ ਤੋਂ ਬਾਅਦ ਅਸੀਂ ਇੱਕ ਏਜੰਟ ਨਾਲ ਗੱਲ ਕੀਤੀ, ਜਿਸ ਨੇ ਉਸ ਦੁਪਹਿਰ ਨੂੰ ਉਸ ਨੂੰ ਵੇਚ ਦਿੱਤਾ। ਦੋ ਬੈੱਡਰੂਮ ਦੇ ਉਸ ਘਰ ਦੀ ਕੀਮਤ ਕੇਵਲ $42,000 ਸੀ। ਇਸ ਤਰ੍ਹਾਂ ਦੀਆਂ ਯੂਨਿਟਾਂ ਉਸ ਵੇਲੇ 65,000 'ਚ ਵਿਕ ਰਹੀਆਂ ਸਨ। ਉਸ ਨੂੰ ਇਹ ਬੜੇ ਫਾਇਦੇ ਵਾਲਾ ਸੌਦਾ ਲੱਗਿਆ। ਰੋਮਾਂਚਿਤ ਹੋ ਕੇ ਉਸਨੇ ਇਸ ਨੂੰ ਖਰੀਦ ਲਿਆ ਅਤੇ ਬੋਸਟਨ ਮੁੜ ਗਿਆ। 15 ਦਿਨਾਂ ਬਾਅਦ ਏਜੰਟ ਨੇ ਸਾਨੂੰ ਫੋਨ ਕੀਤਾ ਕਿ ਸਾਡਾ ਦੋਸਤ ਪਿੱਛੇ ਹਟ ਗਿਆ ਸੀ। ਮੈਂ ਇੱਕਦਮ ਉਸ ਨੂੰ ਫੋਨ ਕਰਕੇ ਇਸ ਦਾ ਕਾਰਨ ਪਤਾ ਕੀਤਾ। ਉਸ ਨੇ ਇੰਨਾ ਕਿਹਾ ਕਿ ਉਸਨੇ ਇਸ ਵਿਸ਼ੇ ਉੱਤੇ ਆਪਣੇ ਇੱਕ ਗੁਆਂਢੀ ਨਾਲ ਚਰਚਾ ਕੀਤੀ ਅਤੇ ਉਸ ਦੇ ਗੁਆਂਢੀ ਦਾ ਕਹਿਣਾ ਸੀ ਕਿ ਇਹ ਇੱਕ ਮਾੜਾ ਸੌਦਾ ਹੈ ਕਿਉਂਕਿ ਉਹ ਜ਼ਿਆਦਾ ਮਹਿੰਗੇ ਵਿੱਚ ਖਰੀਦ ਰਿਹਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।